ਜੋ ਆਪਣੇ ਗੁਰੂ ਕੋ ਜਾਣੇ ਠੀਕ ਕੋਲ ਹੈ
ਜੋ ਗੁਰ ਕੋ ਜਾਣੇ।
ਤੇਰਾ ਹਰ ਰੂਠੇ ਗੁਰ ਮੇਲ ਨੂੰ, ਤੇਰਾ ਗੁਰੂ ਰੂਠੇ ਨਹੀਂ। ਤੇਰਾ ਹਰ ਰੂਠੇ ਗੁਰ ਮੇਲ ਨੂੰ, ਤੇਰਾ ਗੁਰੂ ਰੂਠੇ ਨਹੀਂ। ਮਹਿਫਲ ਦੇ ਵਿੱਚ ਮਹਿਫਲ ਦੇ ਵਿੱਚ ਮਸਤਾਨੇ ਸਭ ਦੇ ਨਾਮ ਦੀ ਪੀਣੀ ਹੈ। ਮਹਿਫਲ ਦੇ ਵਿੱਚ ਮਸਤਾਨੇ ਸਭ ਦੇ ਨਾਮ ਦੀ ਪੀਣੀ ਹੈ।
ਮਹਿਫਲ ਦੇ ਵਿੱਚ ਮਸਤਾਨੇ ਸਭ ਦੇ ਨਾਮ ਦੀ ਪੀਣੀ ਹੈ।
ਮੇਰਾ ਰਫੀਕ ਦਾ ਨਾਂ ਦੀ, ਮੇਰਾ ਗੌਸ ਦਾ ਨਾਂ ਦੀ, ਮੇਰਾ ਖਾਜਾ ਨਾਂ ਦੀ, ਮੇਰਾ ਪਾਕ ਦਾ ਨਾਂ ਦੀ, ਮੈਂ ਤੇ ਪੀਣੀ ਹੈ, ਮੈਂ ਤੇ ਪੀਣੀ ਹੈ।
ਪੀਣੀ ਹੈ, ਮੈਂ ਤੇ ਪੀਣੀ ਹੈ, ਪੀਣੀ ਹੈ, ਮੈਂ ਤੇ ਪੀਣੀ ਹੈ, ਮੈਂ ਤੇ ਪੀਣੀ ਹੈ, ਪੀਣੀ ਹੈ, ਮੈਂ ਤੇ ਪੀਣੀ ਹੈ, ਮੈਂ ਤੇ ਪੀਣੀ ਹੈ, ਪੀਣੀ ਹੈ, ਮੈਂ ਤੇ ਪੀਣੀ ਹੈ, ਮੈਂ ਤੇ ਪੀਣੀ ਹੈ, ਪੀਣੀ ਹੈ, ਮੈਂ ਤੇ ਪੀਣੀ ਹੈ,
ਭੀਖ ਫਕੀਰੀ ਸੀਖ ਭੀਖ ਫਕੀਰੀ ਭਲੇ ਜਲ ਪਨਹਾਰੀ ਸੀ।
ਸੀਖਨੀ ਭੀਖ ਫਕੀਰੀ ਸੀਖਨੀ ਪਹਿਲੇ ਜਲ ਪਨਹਾਰੀ ਸੀ।
ਭੀਖ ਫਕੀਰੀ ਸੀਖਨੀ ਭਲੇ ਜਲ ਪਨਹਾਰੀ ਸੀ।
ਭੀਖ ਫਕੀਰੀ ਸੀਖਨੀ ਪਹਿਲੇ ਜਲ ਪਨਹਾਰੀ ਸੀ।
ਬਾਤ ਤਾਂ ਕਰਤੇ ਹੈ ਸਖੀ ਸੇ, ਬਾਤ ਤਾਂ ਕਰਤੇ ਹੈ ਸਖੀ।
ਬਾਤ ਤੋਂ ਕਰਤ ਹੈ ਸਖੀ ਤੇ ਜਾਨ ਕੇ ਕਰਤੇ ਪੀਰ ਤੇ। ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ।
ਮੁਖ ਚੰਦ ਬਦਰ ਸ਼ਾਹ ਸਾਨੀਏ,
ਮੁਖ ਚੰਦ ਬਦਰ ਸ਼ਾਹ ਸਾਨੀਏ,
ਮੱਥੇ ਚਮਕਦੀ ਲਾਟ ਨੂਰਾਨੀਏ,
ਮੱਥੇ ਚਮਕਦੀ ਲਾਟ ਨੂਰਾਨੀ ਐ,
ਮੱਥੇ ਚਮਕਦੀ ਲਾਟ ਨੂਰਾਨੀਏ,
ਮੱਥੇ ਚਮਕਦੀ ਲਾਟ ਨੂਰਾਨੀ ਐ।
ਮੇਰੀ ਅੱਡੀ ਔਕਾਤ ਨਹੀਂ, ਮੇਰੀ ਅੱਡੀ ਔਕਾਤ ਨਹੀਂ, ਮੈਂ ਆਪਣੇ ਪੀਰ ਦੇ ਕਦਮਾਂ ਤੋਂ ਵੱਧ ਕੇ ਉੱਪਰ ਦੇਖ ਲਾਂ। ਮੁਖ ਚੰਦ ਬਦਰ ਸ਼ਾਹ ਸਾਨੀਏ,
ਮੱਥੇ ਚਮਕੇ ਨੂਰ ਨੂਰਾਨੀ ਐ,
ਕਾਲੀ ਜ਼ੁਲਫ ਤੇ ਅੱਖ ਮਸਤਾਨੀ ਏ,
ਕਾਲੀ ਜ਼ੁਲਫ ਤੇ ਅੱਖ ਮਸਤਾਨੀ ਐ,
ਕਾਲੀ ਜ਼ੁਲਫ ਤੇ ਅੱਖ ਮਸਤਾਨੀ ਏ,
ਕਾਲੀ ਜ਼ੁਲਫ ਤੇ ਅੱਖ ਮਸਤਾਨੀ ਐ।
ਨੂਰ ਅੱਖੀ
ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ, ਪੀਣੀ ਐ, ਮੈਂ ਤੇ ਪੀਣੀ ਐ, ਮੈਂ ਤੇ ਪੀਣੀ ਐ।
ਅੱਜ ਪਿਆਲਾ ਰੱਖ ਦੇ ਇੱਕ ਪਾਸੇ, ਅੱਜ ਪਿਆਲਾ ਰੱਖ ਦੇ ਇੱਕ ਪਾਸੇ, ਮੈਨੂੰ ਨਜ਼ਰਾਂ ਨਾਲ ਪਿਲਾ।
ਅੱਜ ਪਿਆਲਾ ਰੱਖ ਦੇ ਇੱਕ ਪਾਸੇ, ਅੱਜ ਨਜ਼ਰਾਂ ਨਾਲ ਪਿਲਾ।
ਅੱਜ ਪਿਆਲਾ ਰੱਖ ਦੇ ਇੱਕ ਪਾਸੇ, ਮੈਨੂੰ ਨਜ਼ਰਾਂ ਨਾਲ ਪਿਲਾ।
ਪਿਆਲਾ ਰੱਖ ਦੇ ਇੱਕ ਪਾਸੇ, ਅੱਜ ਨਜ਼ਰਾਂ ਨਾਲ ਪਿਲਾ।
ਨਜ਼ਰਾਂ ਨਾਲ ਪਿਲਾ,
ਨਜ਼ਰਾਂ ਨਾਲ ਪਿਲਾ,
ਨਜ਼ਰਾਂ ਨਾਲ ਪਿਲਾ।
ਚਲੋ ਸਰਕਾਰ, ਗਲਤੀ ਹੋ ਗਈ, ਮਾਫ ਕਰੋ। ਹਲੇ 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 ਲੋ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰੋ, ਗਲਤੀ ਗੁਸਤਾਖੀ ਮਾਫ ਕਰਿਓ। ਅਸੀਂ ਹਾਜ਼ਰੀ ਉਹ ਲਾਉਣ ਆਏ ਸੀ ਔਰ ਜਾਨੂੰ ਸਾਜ਼ ਸੈੱਟ ਕਰਦੇ ਆ, ਬਸ ਦੋ ਬੋਲ ਕਹਿਣੇ ਆ। ਚੌਵੀ ਤਰੀਕ ਦਾ ਭੰਡਾਰਾ ਜੀ, ਚੌਵੀ ਮਾਰਚ ਦਾ, ਸੂਏ ਦੇ ਉੱਤੇ ਸਾਰਿਆਂ ਨੇ ਜ਼ਰੂਰ ਪਹੁੰਚਣਾ। ਔਰ ਜਾਨੂੰ ਸਾਡੇ ਭਰਾ ਸਾਜ਼ ਸੈੱਟ ਕਰਦੇ ਨੇ, ਦੋ ਬੋਲ ਕਹੂੰਗਾ। ਸਾਡੇ ਭਰਾ ਦਾ ਗਾਣਾ ਚੱਲਦਾ, ਸਾਰਿਆਂ ਨੇ ਸੁਣਿਆ ਹੀ ਹੋਣਾ ਤਕਰੀਬਨ, ਬਾਬੂ ਜੀ ਸੁਣਦੇ ਹੀ ਰਹਿੰਦੇ ਨੇ। ਤਸਬੀਹ ਸੌਂਗ ਆਇਆ ਸੀ, ਇਹ ਤਾਂ ਬਸ ਹਾਜ਼ਰੀ ਲਾਉਣਾ ਸੀ ਸਾਡੇ ਸੰਦੀਪ ਭਰਾ ਔਰ ਜਿੰਨੇ ਵੀ ਫਕੀਰ ਸਾਹਿਬਾਨ। ਹੋਏ ਅੱਲਾ ਵੀ ਸਜਣਾ ਉਹਦੇ ਹੀ ਵੱਲ ਦਾ, ਹੋਏ ਅੱਲਾ ਵੀ ਸੱਜਣਾ ਉਹਦੇ ਹੀ ਵੱਲ ਦਾ, ਮੇਰਾ ਤੇ ਪੱਖ 'ਚ ਸਾਹ ਵੀ ਨੀ ਚੱਲਦਾ। ਆ ਜਾ ਵੇ ਰੂਹ ਦੇ ਕਰ ਜਾ ਨਵੇੜੇ, ਹੰਝੂ ਜੋ ਵਗਦੇ ਨਾ ਦੇ ਨੇ ਤੇਰੇ। ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਉਹ ਫਿਰ ਵੀ ਕਿਉਂ ਤੇਰੀ ਇਹ ਤਸਵੀਰ ਜੀ ਫੇਰੇ। ਹੋ ਐਨੀ ਵੇ ਸੱਜਣਾ ਜੁਦਾਈ ਨੀ ਚੰਗੀ, ਪਰਖ ਨਾ ਸਾਡੇ ਸਬਰਾਂ ਨੂੰ। ਉਹ ਸਬਰਾਂ ਦੀ ਜਦ ਹੱਦ ਨਹੀਂ ਮੁੱਕ ਗਈ, ਮਿਲਾਂਗੇ ਜਾ ਕੇ ਕਬਰਾਂ ਨੂੰ। ਉਹ ਰੂਹ ਦੀ ਤੇ ਸੱਜਣਾ ਰੂਹ ਵੀ ਨਿਕਲ ਗਈ, ਹੁਣ ਜਾ ਕੇ ਹੋਏ ਸੱਜਣਾ ਨਵੇੜੇ। ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਉਹ ਫਿਰ ਵੀ ਕਿਉਂ ਤੇਰੀ ਇਹ ਤਸਵੀਰ ਜੀ ਫੇਰੇ। ਮਾਈਕ ਨੇ ਥੋੜਾ ਜਿਹਾ ਜ਼ੋਰ ਲਵਾਤਾ। ਇਹ ਛੋਟੇ ਭਰਾ ਦਾ Song ਆਇਆ ਸੀ ਰੂਹ ਖਾਨ ਦਾ, ਸਾਰਿਆਂ ਨੇ ਜ਼ਰੂਰ ਸੁਣਿਆ ਹੋਣਾ ਔਰ ਸਰਚ ਵੀ ਮਾਰਨਾ। ਬੜਾ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਸਾਡਾ ਛੋਟਾ ਭਰਾ, ਔਰ ਸਾਰਿਆਂ ਨੇ ਸਰਚ ਵੀ ਮਾਰਨਾ।
ਆਜੋ ਅੰਮਾ।
ਚੱਲ ਚੱਲ ਦੇ ਜਾ ਗਲਾਸ ਦੇ ਜਾ ਸਾਰਿਆਂ ਦੇ।
ਨਹੀਂ ਬਾਬਾ ਜੀ,
ਹਾਂ, ਸਾਰਾ ਕੁਝ ਲੈ ਕੇ ਆ ਰਹੇ ਬਸ।
ਲੈ ਲਾ ਪੁੱਤ, ਚਾਹ ਲੈ ਲਾ। ਆ ਜਾ ਵੀ ਇਹਨੂੰ ਲੈ ਲਾ। ਉਹ ਲੈ ਕੇ ਆ ਰਿਹਾ।
ਬਾਲਟੀ ਲੈ ਜਾ ਕੇ ਚਾਹ।
ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਅਗਲਾ ਕਵਾਲ ਅਗਲੇ ਲਿੰਕ 'ਚ ਦਿਖਾਉਣਾ ਤੁਹਾਨੂੰ। ਭਾਈ ਚਾਹ ਪੀ ਰਹੇ ਨੇ ਜੀ।